ਇਹ ਘਰ ਇਹਨਾਂ ਦਾ ਆਪਣਾ ਨਹੀਂ ਹੈ, ਰੈਂਟ ਤੇ ਆ। ਕਿੰਨਾ ਰੈਂਟ ਜਾਂਦਾ ਮਹੀਨੇ ਦਾ?
ਰੈਂਟ ਚਾਰ ਹਜ਼ਾਰ।
ਇੰਨੇ ਟਾਈਮ ਦੇ ਦਰਮਿਆਨ ਤੁਹਾਨੂੰ ਚਰਚ ਵੱਲੋਂ ਕਦੀ ਇਹ ਚੀਜ਼ ਸੁਣਨ ਨੂੰ ਮਿਲੀ ਜਾਂ ਚਰਚ ਨੇ ਤੁਹਾਨੂੰ ਕਿਸੇ ਕਿਸਮ ਦਾ ਕੋਈ ਲਾਲਚ ਦਿੱਤਾ? ਕਦੀ ਕੋਈ ਚਰਚ ਵੱਲੋਂ ਤੁਹਾਨੂੰ ਇਹ ਗੱਲ ਕਹੀ ਗਈ ਹੋਵੇ ਕਿ ਤੁਹਾਡੇ ਸਕੂਲ ਦਾ ਖਰਚ, ਤੁਹਾਡਾ ਆਹ ਖਰਚ, ਤੁਹਾਡਾ ਆਹ ਖਰਚ, ਸਾਰਾ ਕੁਝ ਜਿਹੜਾ ਵਾ ਉਹ ਚਰਚ ਦੀ ਵੱਲੋਂ ਕਰ ਦਿੱਤਾ ਜਾਏਗਾ? ਸੋ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਵਾਂ ਕਿ ਵਾਕਈ ਤੁਹਾਨੂੰ ਕਿਸੇ ਕਿਸਮ ਦਾ ਕੋਈ ਵੀ ਲਾਲਚ ਤੇ ਨਹੀਂ ਨਾ ਦਿੱਤਾ ਗਿਆ ਚਰਚ ਵਿੱਚੋਂ? ਮੈਂ ਤੇ ਇਸ ਬ੍ਰਦਰ ਦੀ ਗਵਾਹੀ ਨੂੰ, ਟੈਸਟਮਨੀ ਨੂੰ ਜਾਣਦਾ ਵਾਂ। ਤੁਸੀਂ ਵੀ ਸੁਣੋਗੇ ਤੇ ਤੁਸੀਂ ਵੀ ਉਸ ਗੱਲ ਦੇ ਨਾਲ ਪ੍ਰਭੂ ਦਾ ਨਾ ਸ਼ੁਕਰਾਨਾ ਕਰੋਗੇ ਕਿ ਹਾਂ ਪ੍ਰਭੂ, ਸਾਨੂੰ ਵੀ ਤੂੰ ਜੋ ਮਨ ਇਸ ਬ੍ਰਦਰ ਦੇ ਕੋਲ ਆ, ਅਜਿਹਾ ਮਨ ਸਾਨੂੰ ਦੇ। ਇਹ ਉਹ ਲੋਕ ਆ ਜੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭੂ ਦੇ ਵਿੱਚ ਇਹ ਇੱਕ ਤਰ੍ਹਾਂ ਨਾਲ ਯੋਧੇ ਸਾਬਤ ਹੋਣਗੇ।
ਜਿਹੜੇ ਬਾਹਰ ਜਿਹੜੇ ਜੋੜੇ ਦੀ ਸੇਵਾ ਕਰਦੇ ਹੁੰਦੇ ਸੀ ਤੇ ਉਹ ਗਰਮੀ 'ਚ ਬੰਦੇ ਵਿਚਾਰੇ, ਤੇ ਉਹਨਾਂ ਨੂੰ ਵੇਖ ਕੇ ਮੇਰਾ ਮਨ ਥੋੜ੍ਹਾ ਭਰ ਆਇਆ।
ਸੋ ਤੁਸੀਂ ਸੁਣ ਸਕਦੇ ਜੇ, ਮੈਨੂੰ ਹੁਣ ਵੀ ਸੁਣ ਕੇ ਇੱਕ ਮੇਰਾ ਵੀ ਮਨ ਖੁਸ਼ੀ ਦੇ ਨਾਲ ਮਤਲਬ ਭਰਿਆ ਪਿਆ ਵਾ ਕਿ ਕਿੰਨਾ ਅੱਛਾ ਮਨ ਆ ਜਿਹੜਾ ਕਿ ਪਾਰਟ ਟਾਈਮ ਕੰਮ ਕਰਕੇ ਪੱਚੀ ਸੌ ਰੁਪਈਆ ਕਮਾ ਰਿਹਾ ਵਾ। ਕੋਈ ਲਾਲਸਾ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ, ਮੈਂ ਆਪਣੇ ਕੱਪੜੇ ਬਣਾ ਲਾਂ, ਮੈਂ ਇੰਝ ਕਰ ਲਾਂ, ਮੈਂ ਉਂਝ ਕਰ ਲਾਂ। ਔਰ ਉਹਨਾਂ ਪੈਸਿਆਂ ਦੇ ਵਿੱਚੋਂ ਹੀ ਇਹਨੇ ਮਨ ਤਿਆਰ ਕੀਤਾ, ਆਪਣਾ ਮਨ ਬਣਾਇਆ ਕਿ ਪ੍ਰਭੂ ਮੈਂ ਇਸ ਸੇਵਾ ਨੂੰ ਕਰਨਾ ਚਾਹੁੰਦਾ ਵਾਂ। ਇਸ ਗਵਾਹੀ ਨੂੰ ਜਿੰਨਾ ਵੀ ਵੱਧ ਤੋਂ ਵੱਧ ਸ਼ੇਅਰ ਕੀਤਾ ਜਾ ਸਕਦਾ ਵਾ ਕਰੋ, ਤਾਂ ਕਿ ਇਹ ਉਹਨਾਂ ਭੈਣ ਭਰਾਵਾਂ ਤੱਕ ਮੈਸੇਜ ਪਹੁੰਚੇ, ਉਹਨਾਂ ਭੈਣ ਭਰਾਵਾਂ ਤੱਕ ਗੱਲ ਪਹੁੰਚੇ ਜਿਹੜੇ ਕਹਿੰਦੇ ਆ ਕਿ ਇਹ ਲਾਲਚ ਲੈ ਕੇ ਪ੍ਰਭੂ ਦੇ ਵੱਲ ਆਏ। ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ ਜੀ। ਸੋ ਅਸੀਂ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਕਰਦੇ ਹਾਂ। ਸਾਡੀ ਦੁਆ ਵਾ ਸਭ ਦੇ ਲਈ ਕਿ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਣ, ਆਸ਼ੀਸ਼ ਦੇਣ। ਔਰ ਅੱਜ ਅਸੀਂ ਇੱਕ ਬਹੁਤ ਹੀ ਖਾਸ ਵਿਸ਼ੇ ਦੇ ਉੱਤੇ ਇਸ ਵੀਡੀਓ ਨੂੰ ਬਣਾਉਣ ਜਾ ਰਹੇ ਹਾਂ। ਸੋ ਮੇਰੀ ਸਾਰਿਆਂ ਨੂੰ ਇੱਕ ਹੰਬਲ ਰਿਕੁਐਸਟ ਆ ਕਿ ਤੁਸੀਂ ਸਾਰੇ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿੰਨੇ ਵੀ ਮਾਤਾ ਪਿਤਾ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਇਸ ਵੀਡੀਓ ਨੂੰ ਖੁਦ ਵੀ ਪੂਰਾ ਦੇਖਣ ਔਰ ਆਪਣੇ ਬੱਚਿਆਂ ਨੂੰ ਵੀ ਇਸ ਵੀਡੀਓ ਨੂੰ ਦਿਖਾਉਣ, ਕਿਉਂਕਿ ਇਸ ਵੀਡੀਓ ਦੇ ਵਿੱਚ ਸਾਡੇ ਸਭ ਦੇ ਲਈ ਹੀ ਇੱਕ ਬਹੁਤ ਹੀ ਇੱਕ ਵੱਡਾ ਮੈਸੇਜ ਵਾ। ਔਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਜਿਵੇਂ ਅਸੀਂ ਅਕਸਰ ਹੀ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਬਿਆਨਾਂ ਨੂੰ ਸੁਣਦੇ ਆਉਂਦੇ ਆ ਕਿ ਜਿੰਨੇ ਵੀ ਲੋਕ ਪ੍ਰਭੂ ਦੇ ਵਿੱਚ ਜਾਂਦੇ ਆ, ਚਰਚ ਦੇ ਵਿੱਚ ਜਾ ਰਹੇ ਆ, ਔਰ ਸਾਨੂੰ ਸੁਣਨ ਨੂੰ ਮਿਲਦਾ ਕਿ ਅਜਿਹੇ ਸਾਡੇ ਜੋ ਭੈਣ ਭਰਾ ਜੋ ਅਜੇ ਜਿਨ੍ਹਾਂ ਨੇ ਪ੍ਰਭੂ ਨੂੰ ਨਹੀਂ ਜਾਣਿਆ, ਉਹਨਾਂ ਦਾ ਕਹਿਣਾ ਇਹ ਹੁੰਦਾ ਕਿ ਇਹ ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਲਾਲਚ ਲੈ ਲਿਆ ਵਾ, ਇਹਨਾਂ ਨੂੰ ਲਾਲਚ ਦਿੱਤਾ ਗਿਆ ਵਾ, ਇਹ ਲਾਲਚ ਦੇ ਵੱਸ ਹੋ ਕੇ ਚਰਚਾਂ ਦੀ ਵੱਲ ਚਲ ਗਏ ਆ, ਚਰਚਾਂ ਇਸੇ ਲਈ ਭਰੀਆਂ ਹੋਈਆਂ ਨੇ ਕਿਉਂਕਿ ਇਹਨਾਂ ਨੂੰ ਵੱਡੇ ਤਕੜੇ ਮੋਟੇ ਜਿਹੜੇ ਆ ਲਾਲਚ ਦਿੱਤੇ ਜਾਂਦੇ ਆ। ਜਦ ਕਿ ਰਿਐਲਿਟੀ ਦੇ ਵਿੱਚ ਅਗਰ ਆਪਾਂ ਮਤਲਬ ਅਗਰ ਅਸੀਂ ਇਹਨੂੰ ਚੈੱਕ ਕਰਦੇ ਹਾਂ ਤੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਆ।
ਔਰ ਅੱਜ ਅਸੀਂ ਇਹਨਾਂ ਗੱਲਾਂ ਨੂੰ ਵੀ ਇਸ ਵੀਡੀਓ ਦੇ ਦੁਆਰਾ ਤੁਹਾਡੇ ਸਾਹਮਣੇ ਇੱਕ ਤਰ੍ਹਾਂ ਨਾਲ ਸਾਬਤ ਕਰਾਂਗੇ ਕਿ ਇਸ ਤਰ੍ਹਾਂ ਦਾ ਕੋਈ ਵੀ ਵਿਸ਼ਾ ਨਹੀਂ ਆ। ਜਿੰਨੇ ਵੀ ਭੈਣ ਭਰਾ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਾਂਦੇ ਆ, ਉਹ ਬਿਨਾਂ ਕਿਸੇ ਲਾਲਚ ਦੇ ਜਾਂਦੇ ਆ, ਔਰ ਸੱਚਮੁੱਚ ਪਰਮੇਸ਼ਰ ਉਹਨਾਂ ਭੈਣ ਭਰਾਵਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਅਦਭੁਤ ਰੀਤੀ ਦੇ ਨਾਲ ਉਹਨਾਂ ਵੱਡੇ ਕੰਮਾਂ ਨੂੰ ਕਰਦੇ ਆ। ਤਾਂ ਕਰਕੇ ਲੋਕ ਜਿਹੜੇ ਆ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਚਰਚਾਂ ਦੇ ਵਿੱਚ ਜਾ ਰਹੇ ਆ। ਤੇ ਅੱਜ ਜਿਸ ਵਿਸ਼ੇ ਦੇ ਉੱਤੇ ਅਸੀਂ ਵੀਡੀਓ ਬਣਾਉਣ ਜਾ ਰਹੇ ਹਾਂ, ਉਹਦਾ ਵੀ ਕਿਤੇ ਨਾ ਕਿਤੇ ਇਸ ਗੱਲ ਦੇ ਨਾਲ ਵੀ ਇਹ ਰਿਲੇਟਡ ਆ। ਮੇਰੇ ਨਾਲ ਇਸ ਸਮੇਂ ਜੋ ਬ੍ਰਦਰ ਬੈਠੇ ਹੋਏ ਆ, ਉਮਰ ਤੇ ਚਲੋ ਕਾਫੀ ਛੋਟੀ ਆ, ਲੇਕਿਨ ਸੱਚਮੁੱਚ ਪਰਮੇਸ਼ਵਰ ਨੇ ਜੋ ਇਸ ਬ੍ਰਦਰ ਨੂੰ ਮਨ ਦਿੱਤਾ ਵਾ, ਤੇ ਮੈਂ ਸਮਝਦਾ ਵਾਂ ਇਹ ਇਹ ਉਹ ਲੋਕ ਵਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭੂ ਦੇ ਵਿੱਚ ਇਹ ਇੱਕ ਤਰ੍ਹਾਂ ਨਾਲ ਯੋਧੇ ਸਾਬਤ ਹੋਣਗੇ। ਕਿਉਂਕਿ ਅਸੀਂ ਇਸ ਬ੍ਰਦਰ ਦੀ ਗਵਾਹੀ ਨੂੰ ਚਰਚ ਦੇ ਵਿੱਚ ਸੁਣਿਆ ਤੇ ਅਸੀਂ ਉਸ ਗਵਾਹੀ ਨੂੰ ਸੁਣ ਕੇ ਬਹੁਤ ਹੀ ਜ਼ਿਆਦਾ ਇਨਸਪਾਇਰ ਹੋਏ। ਸਾਨੂੰ ਇੱਕ ਬੜਾ ਜ਼ਿਆਦਾ ਉਤਸ਼ਾਹ ਮਿਲਿਆ ਕਿ ਇਸ ਤਰ੍ਹਾਂ ਦਾ ਵੀ ਮਨ ਬੱਚਿਆਂ ਦਾ ਹੋ ਸਕਦਾ ਵਾ, ਜਦ ਕਿ ਅਗਰ ਸੰਸਾਰ ਦੀ ਵੱਲ ਦੇਖੀਏ ਤੇ ਲੋਕ ਤੇ ਇਸ ਤੋਂ ਉਲਟ ਕਹਿੰਦੇ ਆ ਨਾ। ਕਿਉਂਕਿ ਜੋ ਮੈਂ ਗਵਾਹੀ ਦੱਸਣ ਜਾ ਰਿਹਾ ਵਾਂ, ਤੁਸੀਂ ਵੀ ਇਸ ਗਵਾਹੀ ਨੂੰ ਸੁਣੋਗੇ ਤੇ ਵਾਕਿਆ ਹੀ ਤੁਸੀਂ ਵੀ ਮਹਿਸੂਸ ਕਰੋਗੇ ਕਿ ਹਾਂ, ਸੰਸਾਰ ਤੇ ਜੋ ਕਹਿ ਰਿਹਾ ਵਾ ਇਹ ਬਿਲਕੁਲ ਉਹਦੇ ਉਲਟ ਹੈਗਾ ਵਾ। ਤੇ ਸਭ ਤੋਂ ਪਹਿਲਾਂ ਜੋ ਬ੍ਰਦਰ ਮੇਰੇ ਨਾਲ ਬੈਠੇ, ਆਪਾਂ ਇਹਨਾਂ ਦਾ ਨਾਮ ਜਾਣਾਂਗੇ ਕਿ ਇਹਨਾਂ ਦਾ ਨਾਮ ਕੀ ਆ। ਸੋ ਬ੍ਰਦਰ ਜੀ, ਤੁਹਾਡਾ ਸ਼ੁਭ ਨਾਮ ਕੀ ਆ
ਮੇਰਾ ਬ੍ਰਦਰ ਨਾਮ ਸੰਨੀ।
ਤੇ ਤੁਹਾਡੀ ਏਜ ਕਿੰਨੀ ਆ?
ਮੇਰੀ ਏਜ ਚੌਦਾਂ ਸਾਲ।
ਚੌਦਾਂ ਸਾਲ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ ਕਿ ਬੜੀ ਹਨਾ ਘੱਟ ਉਮਰ ਆ, ਤੇ ਜਿਵੇਂ ਦੱਸ ਰਿਹਾ ਬ੍ਰਦਰ ਕਿ ਇਹਦੀ ਜਿਹੜੀ ਏਜ ਆ ਉਹ ਚੌਦਾਂ ਸਾਲ ਆ, ਔਰ ਇੰਨੀ ਘੱਟ ਉਮਰ ਦੇ ਵਿੱਚ ਵੀ ਇੱਕ ਅਜਿਹਾ ਮਨ, ਅਜਿਹਾ ਮਨ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਮੈਂ ਤੇ ਇਸ ਬ੍ਰਦਰ ਦੀ ਗਵਾਹੀ ਨੂੰ, ਟੈਸਟਮਨੀ ਨੂੰ ਜਾਣਦਾ ਵਾਂ। ਤੁਸੀਂ ਵੀ ਸੁਣੋਗੇ ਤੇ ਤੁਸੀਂ ਵੀ ਉਸ ਗੱਲ ਦੇ ਨਾਲ ਪ੍ਰਭੂ ਦਾ ਹਨਾ ਸ਼ੁਕਰਾਨਾ ਕਰੋਗੇ ਕਿ ਹਾਂ ਪ੍ਰਭੂ, ਸਾਨੂੰ ਵੀ ਤੂੰ ਜੋ ਮਨ ਇਸ ਬ੍ਰਦਰ ਦੇ ਕੋਲ ਆ, ਅਜਿਹਾ ਮਨ ਸਾਨੂੰ ਦੇ ਆਪਣੇ ਪਰਿਵਾਰ ਦੇ ਨਾਲ। ਇਹ ਬ੍ਰਦਰ ਮੂਦਲ ਦੇ ਵਿੱਚ ਜੋ ਚਰਚ ਆ ਯਹੋਸ਼ੂਆ ਰਣਜੀਤ ਰੋਬਨ ਮਿਨਿਸਟਰੀ, ਉੱਥੇ ਜਾ ਰਹੇ ਆ। ਸੋ ਬ੍ਰਦਰ ਜੀ, ਤੁਹਾਨੂੰ ਉਸ ਮਿਨਿਸਟਰੀ ਦੇ ਵਿੱਚ ਜਾਂਦੇ ਹੋਇਆਂ ਨੂੰ ਕਿੰਨਾ ਟਾਈਮ ਹੋ ਗਿਆ ਵਾ?
ਮੇਰੇ ਮੰਮਾ ਨੂੰ ਤੇ ਦੋ ਸਾਲ ਹੋ ਗਏ ਜਾਂਦਿਆਂ ਨੂੰ ਅਤੇ ਮੈਨੂੰ ਸਾਲ ਹੋ ਗਿਆ ਜਾਂਦਿਆਂ ਨੂੰ।
ਓਕੇ। ਤੇ ਬਹੁਤ ਸਾਰੇ ਭੈਣ ਭਰਾ ਜਿਵੇਂ ਟੈਂਟ ਦੇ ਵਿੱਚ ਬੈਠਦੇ ਆ ਪਰਮੇਸ਼ਰ ਦੇ ਵਰਡ ਨੂੰ ਸੁਣਨ ਦੇ ਲਈ, ਵਚਨ ਨੂੰ ਸੁਣਨ ਦੇ ਲਈ, ਉਹ ਤੇ ਇੱਕ ਤਰ੍ਹਾਂ ਨਾਲ ਬਿਲਕੁਲ ਹੈ ਨਾ ਉੱਥੇ ਤੇ ਸਾਰਾ ਪੱਖਿਆਂ ਦਾ ਇੰਤਜ਼ਾਮ ਆ। ਤੇ ਜਿਵੇਂ ਆਪਾਂ ਤੁਹਾਡੇ ਤੁਹਾਡੀ ਗਵਾਹੀ ਨੂੰ ਸੁਣਿਆ ਕਿ ਤੁਹਾਡੇ ਮਨ 'ਚ ਵੀ ਜਿਹੜੀਆਂ ਭੈਣਾਂ ਜੋੜੇ ਜਮ੍ਹਾਂ ਕਰਦੀਆਂ ਵਾ ਉਹਨਾਂ ਦੇ ਲਈ ਆਇਆ, ਜਦੋਂ ਤੁਸੀਂ ਚਰਚ ਗਏ, ਤੁਸੀਂ ਵੀ ਉਸ ਵਾਕਿਆ ਨੂੰ ਥੋੜ੍ਹਾ ਦੱਸੋ ਕਿ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਤੁਹਾਡੇ ਮਨ 'ਚ ਕੀ ਆਇਆ?
ਮੇਰੇ ਮਨ 'ਚ ਇਹ ਆਇਆ ਕਿ ਸਾਰੇ ਜਿਹੜੀ ਕਲੀਸਿਆ ਹੁੰਦੀ ਸੀ ਅਤੇ ਅੰਦਰ ਪੰਡਾਲ 'ਚ ਆਣ ਕੇ ਪੱਖੇ ਥੱਲੇ ਬਹਿੰਦੇ ਹੁੰਦੇ ਸੀ ਅਤੇ ਜਿਹੜੇ ਬਾਹਰ ਜਿਹੜੇ ਜੋੜੇ ਦੀ ਸੇਵਾ ਕਰਦੇ ਹੁੰਦੇ ਸੀ ਅਤੇ ਉਹ ਗਰਮੀ 'ਚ ਬਹਿੰਦੇ ਵਿਚਾਰੇ, ਅਤੇ ਉਹਨਾਂ ਵੱਲ ਵੇਖ ਕੇ ਮੇਰਾ ਮਨ ਥੋੜ੍ਹਾ ਭਰ ਆਇਆ ਕਿ ਮੈਂ ਉਹਨਾਂ ਨੂੰ ਪੱਖਾ ਦੇਵਾਂਗਾ ਅਤੇ ਫਿਰ ਮੈਂ ਉਹਨਾਂ ਨੂੰ ਪੱਖਾ ਦਿੱਤਾ।
ਜੀ। ਓਕੇ, ਸੋ ਤੁਸੀਂ ਸੁਣ ਸਕਦੇ ਜੇ, ਮੈਨੂੰ ਹੁਣ ਵੀ ਸੁਣ ਕੇ ਇੱਕ ਮੇਰਾ ਵੀ ਮਨ ਖੁਸ਼ੀ ਦੇ ਨਾਲ ਮਤਲਬ ਭਰਿਆ ਪਿਆ ਵਾ ਕਿ ਇੱਕ ਕਿੰਨਾ ਅੱਛਾ ਮਨ ਆ ਕਿ ਕਿੰਨੇ ਸਾਰੇ ਲੋਕ ਹਨਾ ਉੱਥੇ ਚਰਚ ਵਿੱਚ ਜਾ ਰਹੇ ਆ। ਚੌਦਾਂ ਸਾਲ ਇਸ ਭਰਾ ਦੀ ਉਮਰ ਆ ਔਰ ਉਹ ਚੀਜ਼ਾਂ ਨੂੰ ਇਸ ਤਰ੍ਹਾਂ ਸੋਚਣਾ, ਦੇਖਣਾ, ਵਿਚਾਰਨਾ, ਮਤਲਬ ਇੱਕ ਵੱਡੀ ਉਮਰ ਦੇ ਇਨਸਾਨ ਆ ਜੋ ਕੋਈ ਜਾਂ ਭੈਣ ਆ ਜਾਂ ਭਰਾ ਵਾ, ਉਹਨਾਂ ਦੇ ਮਨ 'ਚ ਤੇ ਆ ਸਕਦੀਆਂ ਵਾ, ਲੇਕਿਨ ਅਸੀਂ ਇਸ ਹਨਾ ਉਮਰ ਨੂੰ ਇੱਕ ਬੱਚਿਆਂ ਵਾਲੀ ਉਮਰ ਹੀ ਕਹਿ ਸਕਦੇ ਹਾਂ, ਖੇਡਣ ਖੇਡਣ ਮੰਨਣ ਵਾਲੀ ਇੱਕ ਉਮਰ ਆਪਾਂ ਕਹਿ ਸਕਦੇ ਹਾਂ। ਲੇਕਿਨ ਇਸ ਉਮਰ ਦੇ ਵਿੱਚ ਵੀ ਇਸ ਬ੍ਰਦਰ ਦੀ ਸੋਚ ਦੇਖੋ ਕਿ ਜਿਹੜੇ ਲੋਕ ਤੇ ਪੰਡਾਲ ਦੇ ਵਿੱਚ ਬੈਠੇ ਆ, ਕਹਿ ਰਹੇ ਆ ਕਿ ਉਹ ਤੇ ਮਤਲਬ ਪੱਖੇ ਦੇ ਥੱਲੇ ਬੈਠੇ ਆ, ਲੇਕਿਨ ਜਿਹੜੀਆਂ ਭੈਣਾਂ ਜੋੜੇ ਜਮ੍ਹਾਂ ਕਰਦੀਆਂ ਨੇ ਉਹ ਉਹ ਮਤਲਬ ਉੱਥੇ ਬਿਨਾਂ ਪੱਖੇ ਤੋਂ ਗਰਮੀ ਦੇ ਵਿੱਚ ਬੈਠ ਬੈਠਦੀਆਂ ਨੇ, ਆਪਣੀ ਸੇਵਾ ਨੂੰ ਕਰ ਰਹੀਆਂ ਨੇ। ਔਰ ਉਹਨਾਂ ਨੂੰ ਦੇਖ ਕੇ ਇੱਕ ਕਿਤੇ ਨਾ ਕਿਤੇ ਇਹਨਾਂ ਦੇ ਮਨ 'ਚ ਵੀ ਹੈ ਨਾ ਉਹ ਚੀਜ਼ ਆਈ ਔਰ ਇਹਨਾਂ ਦੇ ਕੋਲ ਵੀ ਪੱਖਾ ਹੋਣਾ ਚਾਹੀਦਾ ਵਾ, ਘੱਟੋ ਘੱਟ ਇੱਕ ਪੱਖਾ ਲੱਗਾ ਹੋਵੇ ਤਾਂ ਕਿ ਇਹਨਾਂ ਨੂੰ ਵੀ ਜੋ ਆਪਣੀ ਸੇਵਾ ਕਰ ਰਹੇ ਆ ਤੇ ਇਹ ਮਤਲਬ ਗਰਮੀ ਦੇ ਵਿੱਚ ਨਾ ਬੈਠਣ। ਫਿਰ ਜਿਵੇਂ ਤੁਹਾਡੇ ਮਨ 'ਚ ਆਇਆ ਕਿ ਮੈਂ ਵੀ ਜਿਹੜਾ ਪੱਖਾ ਵਾ ਲੈ ਕੇ ਦੇਣਾ ਚਾਹੁੰਦਾ ਵਾਂ, ਤੇ ਤੁਹਾਡਾ ਜਿਹੜਾ ਇਨਕਮ ਸੋਰਸ ਆ, ਮਤਲਬ ਤੁਸੀਂ ਇਸ ਟਾਈਮ ਪੜ੍ਹਾਈ ਵੀ ਕਰਦੇ ਜੇ?
ਹਾਂਜੀ ਹਾਂਜੀ।
ਕਿਹੜੀ ਕਲਾਸ ਹੈ ਤੁਹਾਡੀ?
ਮੈਂ ਬ੍ਰਦਰ ਏਟਥ।
ਏਟਥ ਕਲਾਸ ਦੇ ਵਿੱਚ ਪੜ੍ਹਦੇ ਜੇ। ਫਿਰ ਜਿਵੇਂ ਆਪਾਂ ਤੁਹਾਡੀ ਗਵਾਹੀ ਨੂੰ ਉੱਥੇ ਵੀ ਸੁਣਿਆ ਕਿ ਮਤਲਬ ਪੜ੍ਹਾਈ ਦੇ ਨਾਲ ਨਾਲ ਤੁਸੀਂ ਪਾਰਟ ਟਾਈਮ ਕੰਮ ਵੀ ਕਰਦੇ ਜੇ, ਸਕੂਲ ਤੋਂ ਬਾਅਦ ਆ ਜਾਂਦੇ ਜੇ?
ਹਾਂਜੀ। ਹਾਂਜੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਕੰਮ ਤੇ ਜਾਂਦੇ ਤੁਸੀਂ?
ਮੈਂ ਚਾਰ ਤੋਂ ਦਸ ਵਜੇ ਤੱਕ ਜਾਂਦਾ ਹਾਂ।
ਓਕੇ, ਸ਼ਾਮ ਦੇ ਟਾਈਮ ਬ੍ਰਦਰ ਦੱਸ ਰਹੇ ਆ ਕਿ ਮੈਂ ਆਪਣਾ ਪਾਰਟ ਟਾਈਮ ਕੰਮ ਕਰਦਾ ਵਾਂ, ਔਰ ਉਸ ਕੰਮ ਤੋਂ ਜਿਹੜੀ ਤੁਹਾਡੀ ਇਨਕਮ ਆ, ਜਿਹੜੇ ਤੁਹਾਨੂੰ ਮੰਥਲੀ ਪੈਸੇ ਮਿਲਦੇ, ਉਹ ਕਿੰਨੇ ਪੈਸੇ ਮਿਲਦੇ ਆ?
ਉਹ ਟੋਟਲ ਪੱਚੀ ਸੌ ਦਿੰਦੇ।
ਟੋਟਲ ਜਿਹੜੇ ਪੈਸੇ ਮਿਲਦੇ ਆ ਉਹ ਪੱਚੀ ਸੌ ਰੁਪਈਆ ਮਿਲਦਾ ਵਾ। ਹੁਣ ਜਦੋਂ ਤੁਸੀਂ ਮਨ ਬਣਾਇਆ ਕਿ ਮੈਂ ਪੱਖਾ ਲੈ ਕੇ ਦੇਣਾ ਵਾ, ਫਿਰ ਉਹ ਜਿਹੜਾ ਪੱਖਾ ਤੁਸੀਂ ਲੈ ਕੇ ਵੀ ਦਿੱਤਾ ਵਾ, ਤੇ ਉਹ ਪੱਖਾ ਜਿਹੜਾ ਵਾ ਉਹ ਕਿੰਨੇ ਪੈਸਿਆਂ ਦੇ ਵਿੱਚ ਖਰੀਦਿਆ ਤੁਸੀਂ?
ਉਹ ਪੱਖਾ ਖਰੀਦਿਆ ਸੀ ਸਤਾਰਾਂ ਸੌ ਰੁਪਏ ਦਾ।
ਸਤਾਰਾਂ ਸੌ ਰੁਪਏ ਦੇ ਵਿੱਚ ਉਹ ਪੱਖਾ ਇਸ ਬ੍ਰਦਰ ਨੇ ਖਰੀਦ ਕੇ ਉਸ ਮਿਨਿਸਟਰੀ ਨੂੰ, ਮਤਲਬ ਜਿਹੜੇ ਉੱਥੇ ਭੈਣਾਂ ਸੇਵਾ ਕਰਦੀਆਂ ਨੇ ਉਹਨਾਂ ਦੇ ਵਾਸਤੇ ਉਹ ਪੱਖਾ ਇਹਨਾਂ ਨੇ ਲੈ ਕੇ ਦਿੱਤਾ। ਤੁਸੀਂ ਸੋਚ ਸਕਦੇ ਜੋ ਕਲੀਸਿਆ, ਇਹ ਕਿੰਨੀ ਵੱਡੀ ਗੱਲ ਆ। ਮੇਰੇ ਦਿਲ ਨੂੰ ਸੱਚਮੁੱਚ ਛੂਹ ਜਾਂਦੀ ਆ। ਸੋਚ ਕੇ ਦੇਖੋ, ਇਹਦੀ ਉਮਰ ਦੇ ਬੱਚੇ ਜਿਹੜੇ ਆ ਨਾ, ਉਹ ਪੈਸੇ ਕੋਲ ਆ ਜਾਣ ਤੇ ਇੱਕ ਮਨ ਹੁੰਦਾ ਵਾ ਮੈਂ ਨਵੇਂ ਕੱਪੜੇ ਲਵਾਂ, ਮੈਂ ਆਹ ਚੀਜ਼ ਕਰਾਂ, ਮੈਂ ਉਹ ਚੀਜ਼ ਕਰਾਂ, ਔਰ ਉਹ ਵੀ ਆਪ ਕਮਾਈ ਕਰਕੇ ਨਹੀਂ, ਪੇਰੈਂਟਸ ਦੇ ਕੋਲੋਂ ਪੈਸੇ, ਮਤਲਬ ਆਪਣੇ ਮਾਤਾ ਪਿਤਾ ਦੇ ਕੋਲੋਂ ਪੈਸੇ ਲੈ ਕੇ ਉਹ ਚੀਜ਼ਾਂ ਕਰਨ ਦਾ ਮਨ ਹੁੰਦਾ ਵਾ ਕਿ ਮੈਨੂੰ ਮੇਰੇ ਮੰਮੀ ਪਾਪਾ ਕੋਲ ਪੈਸੇ ਮਿਲ ਜਾਣ ਤੇ ਮੈਂ ਫਟਾਫਟ ਜਾ ਕੇ ਆਪਣੇ ਨਵੇਂ ਨਵੇਂ ਕੱਪੜੇ ਲਿਆਵਾਂ, ਨਵੇਂ ਸ਼ੂਜ਼ ਲਵਾਂ, ਨਵੇਂ ਮਤਲਬ ਹਰ ਇੱਕ ਚੀਜ਼ ਜਿਹੜੀ ਆ ਉਹ ਨਵੀਂ ਨਵੀਂ ਲੈ ਕੇ ਤੇ ਉਹਨੂੰ ਪਾਵਾਂ ਕਰਾਂ, ਇਸ ਤਰ੍ਹਾਂ ਦਾ ਮਨ ਹੁੰਦਾ ਵਾ। ਬਟ ਉਹਦੇ ਮਤਲਬ ਆਪੋਜ਼ਿਟ ਤੁਸੀਂ ਇਸ ਭਰਾ ਦਾ ਮਨ ਦੇਖੋ, ਕਿੱਡਾ ਤਕੜਾ ਮਨ ਆ।
ਬ੍ਰਦਰ ਦੱਸ ਰਹੇ ਆ ਕਿ ਸਕੂਲ ਤੋਂ ਬਾਅਦ ਚਾਰ ਵਜੇ, ਮਤਲਬ ਪਹਿਲਾਂ ਸਕੂਲ ਜਾਣਾ, ਸਕੂਲ ਦਾ ਕੰਮ ਕਾਰ ਸਾਰਾ ਕੁਝ ਕਰਕੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਜਾ ਕੇ ਮਿਹਨਤ ਕਰਕੇ ਔਰ ਮਹੀਨੇ ਬਾਅਦ ਪੱਚੀ ਸੌ ਰੁਪਈਆ ਮਿਲਣਾ। ਹੁਣ ਉਹ ਪੱਚੀ ਸੌ ਦੇ ਵਿੱਚੋਂ ਵੀ ਸਤਾਰਾਂ ਸੌ ਰੁਪਈਏ ਦਾ ਜਿਹੜਾ ਵਾ ਪੱਖਾ ਲੈ ਕੇ ਦਿੱਤਾ। ਹੁਣ ਗੱਲ ਇੱਥੇ ਮਾਇਨੇ ਇਹ ਨਹੀਂ ਰੱਖਦੀ ਕਿ ਉਹ ਸਤਾਰਾਂ ਸੌ ਦਾ ਵਾ, ਪੈਸੇ ਬੜੇ ਥੋੜ੍ਹੇ ਆ ਜਾਂ ਕੁਛ ਐਵੇਂ ਆ। ਪੂਰਾ ਇੱਕ ਮਹੀਨਾ ਇਸ ਭਰਾ ਨੇ ਮਿਹਨਤ ਕੀਤੀ ਔਰ ਉਹ ਮਿਹਨਤ ਕਰਕੇ ਜਿੰਨੀ ਕਮਾਈ ਹੋਈ ਉਹਦੇ ਵਿੱਚੋਂ ਇੱਕ ਸਤਾਰਾਂ ਸੌ ਦਾ ਇਹਨਾਂ ਨੇ ਪੱਖਾ ਲਿਆ। ਮੈਂ ਸਮਝਦਾ ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਇੱਕ ਉਹ ਇਨਸਾਨ ਜਿਹਦੇ ਕੋਲ ਬਹੁਤ ਸਾਰਾ ਧਨ ਆ, ਬਹੁਤ ਸਾਰੇ ਪੈਸੇ ਆ, ਉਹ ਤੇ ਇਹਨਾਂ ਚੀਜ਼ਾਂ ਨੂੰ ਆਸਾਨੀ ਦੇ ਨਾਲ ਕਰ ਦੇਗਾ, ਲੇਕਿਨ ਪੂਰੀ ਮਿਹਨਤ ਕਰਨ ਤੋਂ ਬਾਅਦ ਇਹ ਚੀਜ਼ਾਂ ਨੂੰ ਕਰਨਾ ਬੜਾ ਔਖਾ ਹੋ ਜਾਂਦਾ ਵਾ। ਫਿਰ ਸੌ ਰੁਪਇਆ ਕੱਢਣਾ ਵੀ ਬੰਦਾ ਦਸ ਵਾਰੀ ਸੋਚਦਾ ਵਾ ਕਿ ਫਿਰ ਮੈਂ ਇੱਕ ਮਹੀਨਾ ਲਾਵਾਂਗਾ ਤੇ ਫਿਰ ਇੰਨੇ ਪੈਸੇ ਮੈਂ ਕਮਾਏ ਜਾਣੇ ਮੇਰੇ ਕੋਲ। ਔਰ ਉਹ ਕਮਾਈ ਕਰਕੇ ਤੇ ਇਸ ਭਰਾ ਨੇ ਉਹ ਪੱਖਾ ਲੈ ਕੇ ਉਸ ਚਰਚ ਦੇ ਵਿੱਚ ਇੱਕ ਤਰ੍ਹਾਂ ਨਾਲ ਭੇਂਟ ਕੀਤਾ। ਹੁਣ ਮੈਂ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਇਸ ਗੱਲ ਨੂੰ ਸੋਚ ਕੇ ਦੇਖੋ, ਔਰ ਇਹ ਉਹਨਾਂ ਲੋਕਾਂ ਦੇ ਲਈ ਵੀ ਬੜਾ ਵੱਡਾ ਤੇ ਤਕੜਾ ਜਵਾਬ ਆ ਜਿਹੜੇ ਲੋਕ ਸਾਡੇ ਤੇ ਬੇਬੁਨਿਆਦ ਇਲਜ਼ਾਮ ਲਗਾਉਂਦੇ ਆ, ਇਹ ਗੱਲ ਕਹਿੰਦੇ ਆ ਕਿ ਇਹ ਇਹ ਲਾਲਚ 'ਚ ਵਸ ਆ ਗਏ ਆ, ਇਹਨਾਂ ਨੂੰ ਲਾਲਚ ਦਿੱਤਾ ਗਿਆ। ਅੱਛਾ ਬ੍ਰਦਰ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਇੱਕ ਸਾਲ ਹੋ ਗਿਆ ਵਾ, ਮਤਲਬ ਕਿੰਨਾ ਟਾਈਮ ਦੱਸਿਆ ਤੁਸੀਂ ਪ੍ਰਭੂ ਦੇ ਵਿੱਚ ਆਇਆ ਨੂੰ?
ਹਾਂਜੀ। ਮੈਨੂੰ ਸਾਲ ਹੋ ਗਿਆ ਜਾਂਦੇ ਨੂੰ।
ਓਕੇ, ਦੋ ਸਾਲ ਤੁਸੀਂ ਦੱਸ ਰਹੇ ਸ਼ਾਇਦ ਮੰਮਾ ਨਾਲ ਨਾ ਹੋ ਗਏ ਆ।
ਮੰਮਾ ਨੂੰ ਹੋ ਗਿਆ।
ਓਕੇ, ਇੰਨੇ ਟਾਈਮ ਦੇ ਦਰਮਿਆਨ ਤੁਹਾਨੂੰ ਚਰਚ ਵੱਲੋਂ ਕਦੀ ਇਹ ਚੀਜ਼ ਸੁਣਨ ਨੂੰ ਮਿਲੀ ਜਾਂ ਚਰਚ ਨੇ ਤੁਹਾਨੂੰ ਕਿਸੇ ਕਿਸਮ ਦਾ ਕੋਈ ਲਾਲਚ ਦਿੱਤਾ,
ਨਹੀਂ, ਲਾਲਚ ਸਾਨੂੰ ਕੋਈ ਨਹੀਂ ਦਿੱਤਾ।
ਕੋਈ ਪੈਸਾ ਦਿੱਤਾ?
ਨਹੀਂ।
ਕਦੀ ਕੋਈ ਚਰਚ ਵੱਲੋਂ ਤੁਹਾਨੂੰ ਇਹ ਗੱਲ ਕਹੀ ਗਈ ਹੋਵੇ ਕਿ ਤੁਹਾਡੇ ਸਕੂਲ ਦਾ ਖਰਚ, ਤੁਹਾਡਾ ਆਹ ਖਰਚ, ਤੁਹਾਡਾ ਆਹ ਖਰਚ, ਸਾਰਾ ਕੁਝ ਜਿਹੜਾ ਵਾ ਉਹ ਚਰਚ ਦੀ ਵੱਲੋਂ ਕਰ ਦਿੱਤਾ ਜਾਏਗਾ?
ਨਹੀਂ।
ਕਦੀ ਇਸ ਤਰ੍ਹਾਂ ਹੋਇਆ?
ਨਹੀਂ।
ਸੋ ਇਹ ਆ ਮਤਲਬ ਜੋ ਪ੍ਰੈਕਟੀਕਲ ਚੀਜ਼ ਜਿਹੜੀ ਆਪਾਂ ਤੁਹਾਨੂੰ ਮਤਲਬ ਦਿਖਾ ਰਹੇ ਆ, ਲੋਕ ਕੀ ਕਹਿ ਰਹੇ ਆ ਔਰ ਅਸਲੀਅਤ ਕੀ ਆ, ਇਹ ਤੁਸੀਂ ਜਾਣ ਗਏ ਜੋ। ਔਰ ਸਭ ਤੋਂ ਇੱਕ ਖਾਸ ਅਹਿਮ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਜਿਹੜੀ ਸਾਨੂੰ ਜਦੋਂ ਇਹਨਾਂ ਦੀ ਗਵਾਹੀ ਚਰਚ ਵਿੱਚ ਹੋ ਰਹੀ ਸੀ ਤੇ ਸਾਨੂੰ ਵੀ ਪਤਾ ਚੱਲਿਆ ਕਿ ਇਹ ਜਿਹੜਾ ਘਰ ਤੁਸੀਂ ਅਸੀਂ ਜਿੱਥੇ ਗਵਾਹੀ ਇਹਦੀ ਬ੍ਰਦਰ ਦੀ ਰਿਕਾਰਡ ਕਰ ਰਹੇ ਆ ਨਾ, ਅਸੀਂ ਇਹ ਥੋੜ੍ਹਾ ਘਰ ਵੀ ਤੁਹਾਨੂੰ ਦਿਖਾਵਾਂਗੇ। ਇਹ ਘਰ ਇਹਨਾਂ ਦਾ ਆਪਣਾ ਨਹੀਂ ਹੈ, ਰੈਂਟ 'ਤੇ ਆ। ਰੈਂਟ 'ਤੇ ਹੀ ਹੈ ਨਾ ਬ੍ਰਦਰ?
ਹਾਂਜੀ ਹਾਂਜੀ ਬਿਲਕੁਲ।
ਕਿੰਨਾ ਰੈਂਟ ਜਾਂਦਾ ਮਹੀਨੇ ਦਾ?
ਰੈਂਟ ਚਾਰ ਹਜ਼ਾਰ।
ਚਾਰ ਹਜ਼ਾਰ ਰੁਪਈਆ ਜਿਹੜਾ ਵਾ ਇਹਨਾਂ ਦਾ ਰੈਂਟ ਜਾਂਦਾ ਵਾ। ਸੋਚ ਕੇ ਦੇਖੋ ਤੁਸੀਂ, ਇੱਕ ਉਹ ਫੈਮਿਲੀ, ਇੱਕ ਉਹ ਪਰਿਵਾਰ ਜਿਹੜਾ ਕਿ ਰੈਂਟ 'ਤੇ ਰਹਿ ਰਿਹਾ ਵਾ, ਔਰ ਉਹਨਾਂ ਉਸ ਪਰਿਵਾਰ ਦਾ ਇਹ ਹੋਣਹਾਰ ਬੱਚਾ ਜਿਹੜਾ ਕਿ ਪਾਰਟ ਟਾਈਮ ਕੰਮ ਕਰਕੇ ਪੱਚੀ ਸੌ ਰੁਪਈਆ ਕਮਾ ਰਿਹਾ ਵਾ, ਕੋਈ ਲਾਲਸਾ ਨਹੀਂ, ਕੋਈ ਇਹੋ ਜਿਹੀ ਚੀਜ਼ ਨਹੀਂ ਮੈਂ ਆਪਣੇ ਕੱਪੜੇ ਬਣਾ ਲਾਂ, ਮੈਂ ਇੰਝ ਕਰ ਲਾਂ, ਮੈਂ ਉਂਝ ਕਰ ਲਾਂ।
ਆਪਣੇ ਮਾਤਾ ਪਿਤਾ ਨੂੰ ਸਪੋਰਟ ਵੀ ਕਰ ਰਿਹਾ ਵਾ, ਔਰ ਉਹਨਾਂ ਪੈਸਿਆਂ ਦੇ ਵਿੱਚੋਂ ਹੀ ਇਹਨੇ ਮਨ ਤਿਆਰ ਕੀਤਾ, ਆਪਣਾ ਮਨ ਬਣਾਇਆ ਕਿ ਪ੍ਰਭੂ ਮੈਂ ਇਸ ਸੇਵਾ ਨੂੰ ਕਰਨਾ ਚਾਹੁੰਦਾ ਵਾਂ, ਮੈਂ ਨਹੀਂ ਚਾਹੁੰਦਾ ਕਿ ਇਹ ਭੈਣਾਂ ਗਰਮੀ ਦੇ ਵਿੱਚ ਬੈਠਣ, ਮੈਂ ਇਹਨਾਂ ਦੇ ਲਈ ਆਪਣੇ ਉਹਨਾਂ ਪੈਸਿਆਂ ਦੇ ਵਿੱਚੋਂ ਇੱਕ ਪੱਖਾ ਲੈ ਕੇ ਆਵਾਂਗਾ ਤਾਂ ਕਿ ਇਹ ਵੀ ਭੈਣਾਂ ਜੋ ਆਪਣੀ ਸੇਵਾ ਕਰ ਰਹੀਆਂ ਉਹ ਪੱਖੇ ਦੇ ਹੇਠਾਂ ਬੈਠ ਕੇ ਆਪਣੀ ਉਹ ਸੇਵਾ ਨੂੰ ਕੰਟੀਨਿਊ ਕਰ ਸਕਣ। ਤੇ ਸੱਚਮੁੱਚ ਤੁਸੀਂ ਇਸ ਗਵਾਹੀ ਤੋਂ ਸਮਝ ਸਕਦੇ ਜੇ ਕਿ ਜਿੰਨੇ ਵੀ ਲੋਕ ਪ੍ਰਭੂ ਦੇ ਵਿੱਚ ਜਾ ਰਹੇ ਆ, ਅਸੀਂ ਤੇ ਚਲੋ ਇਹਨਾਂ ਚੀਜ਼ਾਂ ਦੇ ਖੁਦ ਗਵਾਹ ਆ ਨਾ, ਸਾਨੂੰ ਕਿਸੇ ਕਿਸਮ ਦਾ ਕੋਈ ਲਾਲਚ, ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਦਿੱਤੀ ਗਈ ਜਿਹਦੇ ਕਾਰਨ ਅਸੀਂ ਪ੍ਰਭੂ ਦੇ ਵਿੱਚ ਚੱਲ ਰਹੇ ਆ। ਲੇਕਿਨ ਇਹ ਉਹਨਾਂ ਲੋਕਾਂ ਦੇ ਲਈ ਇੱਕ ਤਗੜਾ ਜਵਾਬ ਆ ਜਿਹੜੇ ਲੋਕ ਇਸ ਗੱਲ ਨੂੰ ਕਹਿੰਦੇ ਆ ਨਾ ਕਿ ਇਹ ਲਾਲਚ ਦਾ ਕਰਕੇ ਪ੍ਰਭੂ ਦੇ ਵਿੱਚ ਚੱਲ ਗਏ ਆ। ਸੋ ਮੈਂ ਕਹਿਣਾ ਚਾਹੁੰਦਾ ਵਾਂ, ਇਸ ਗਵਾਹੀ ਤੋਂ ਤੁਸੀਂ ਸਮਝ ਸਕਦੇ ਜੇ। ਸੋ ਮੇਰੀ ਸਾਰਿਆਂ ਨੂੰ ਫਿਰ ਤੋਂ ਇੱਕ ਰਿਕੁਐਸਟ ਆ, ਇਸ ਗਵਾਹੀ ਨੂੰ ਜਿੰਨਾ ਵੀ ਵੱਧ ਤੋਂ ਵੱਧ ਸ਼ੇਅਰ ਕੀਤਾ ਜਾ ਸਕਦਾ ਵਾ ਕਰੋ, ਤਾਂ ਕਿ ਇਹ ਉਹਨਾਂ ਭੈਣ ਭਰਾਵਾਂ ਤੱਕ ਮੈਸੇਜ ਪਹੁੰਚੇ, ਉਹਨਾਂ ਭੈਣ ਭਰਾਵਾਂ ਤੱਕ ਗੱਲ ਪਹੁੰਚੇ ਜਿਹੜੇ ਕਹਿੰਦੇ ਆ ਕਿ ਇਹ ਲਾਲਚ ਲੈ ਕੇ ਪ੍ਰਭੂ ਦੇ ਵੱਲ ਆਏ ਆ। ਜੇ ਅਗਰ ਲਾਲਚ ਲੈ ਕੇ ਪ੍ਰਭੂ ਦੇ ਵੱਲ ਆਏ ਹੁੰਦੇ ਤੇ ਕੀ ਅੱਜ ਇਹ ਰੈਂਟ ਤੇ ਰਹਿਣ ਦੇ ਹੁੰਦੇ? ਕੀ ਇਹ ਅੱਜ ਮਹੀਨੇ ਦਾ ਚਾਰ ਹਜ਼ਾਰ ਰੁਪਇਆ ਕਿਰਾਇਆ ਹੀ ਦੇਣ ਦੇ ਹੁੰਦੇ? ਸੋ ਇਸ ਤਰ੍ਹਾਂ ਦਾ ਕੋਈ ਵਿਸ਼ਾ ਨਹੀਂ ਆ, ਸਭ ਫੋਕੀਆਂ ਗੱਲਾਂ ਨੇ, ਕਿਸੇ ਵੀ ਕਿਸਮ ਮਤਲਬ ਕਿਸੇ ਵੀ ਗੱਲ ਦੇ ਵਿੱਚ ਕੋਈ ਦਮ ਨਹੀਂ ਆ। ਬਸ ਇੱਧਰੋਂ ਉੱਧਰੋਂ ਸੁਣ ਸੁਣਾ ਕੇ ਲੋਕੀ ਕਹਿ ਦਿੰਦੇ ਆ ਲਾਲਚ, ਕਿਉਂਕਿ ਅਸੀਂ ਇਸ ਅਸੀਂ ਇਸ ਚੀਜ਼ ਦਾ ਸਵਾਦ ਚੱਖਿਆ ਵਾ, ਕਿੱਦਾਂ ਪ੍ਰਭੂ ਦੇ ਕੋਲ ਲੋਕ ਆਉਂਦੇ ਆ। ਸੋ ਆਓ ਹੁਣ ਅਸੀਂ ਇਸ ਇਹ ਜੋ ਬ੍ਰਦਰ ਸਾਡੇ ਨਾਲ ਬੈਠੇ ਆ, ਇਹਨਾਂ ਦੇ ਮਦਰ ਦੇ ਨਾਲ ਵੀ ਥੋੜ੍ਹੀ ਗੱਲ ਕਰਾਂਗੇ, ਕਿਉਂਕਿ ਸਾਡੇ ਮਨ ਨੂੰ ਇੰਨੀ ਜ਼ਿਆਦਾ ਖੁਸ਼ੀ ਮਿਲੀ ਆ ਤੇ ਅਸੀਂ ਉਹਨਾਂ ਤੋਂ ਵੀ ਜਾਣਾਂਗੇ ਕਿ ਜਦੋਂ ਜਦੋਂ ਇਸ ਭਰਾ ਨੇ ਮਨ ਤਿਆਰ ਕੀਤਾ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ ਵਾਂ, ਤੇ ਇਹਨਾਂ ਦੀ ਮਦਰ ਨੂੰ ਕਿਸ ਤਰ੍ਹਾਂ ਦਾ ਲੱਗਾ, ਆਪਾਂ ਉਹਨਾਂ ਦੇ ਨਾਲ ਵੀ ਥੋੜ੍ਹੀ ਗੱਲਬਾਤ ਨੂੰ ਕਰਦੇ ਹਾਂ। ਸੋ ਇਹ ਸਿਸਟਰ ਨੇ ਉਸ ਬ੍ਰਦਰ ਦੇ ਮਦਰ ਨੇ। ਸੋ ਸਿਸਟਰ ਜੀ, ਤੁਹਾਡਾ ਸ਼ੁਭ ਨਾਮ ਕੀ ਆ?
ਸਵਿਤਾ।
ਸਵਿਤਾ।
ਹਾਂਜੀ।
ਸੋ ਇਹ ਸਿਸਟਰ ਦਾ ਨਾਮ ਸਵਿਤਾ ਆ। ਤੇ ਸਿਸਟਰ ਜੀ, ਅਸੀਂ ਤੁਹਾਡੇ ਤੋਂ ਵੀ ਜਾਣਨਾ ਚਾਹੁੰਦੇ ਹਾਂ ਕਿ ਜਦੋਂ ਤੁਹਾਡੇ ਨੇ ਉਹ ਸਾਰੇ ਮਾਹੌਲ ਨੂੰ ਦੇਖਦੇ ਹੋਏ ਉਹਦਾ ਮਨ ਬਣਿਆ ਕਿ ਮੈਂ ਇਹਨਾਂ ਭੈਣਾਂ ਦੇ ਲਈ ਇੱਕ ਪੱਖਾ ਲੈਣਾ ਚਾਹੁੰਦਾ ਵਾਂ, ਤੇ ਉਹਨੇ ਉਸ ਗੱਲ ਨੂੰ ਫਿਰ ਮੈਂ ਸੋਚ ਸਮਝ ਸਕਦਾ ਕਿ ਉਹਨੇ ਸਟਾਰਟਿੰਗ 'ਚ ਤੇ ਤੁਹਾਡੇ ਨਾਲ ਹੀ ਕੀਤਾ ਹੋਏਗਾ।
ਹਾਂਜੀ ਹਾਂਜੀ ਇਹਨੇ ਕਿਹਾ ਕਿ ਮੰਮੀ ਮੈਂ ਨਾ ਪੱਖਾ ਦੇਣਾ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਐਤਕੀ ਤੈਨੂੰ ਪੈਸੇ ਮਿਲੂਗੇ ਤੇ ਤੂੰ ਦੇ ਆਈ।
ਓਕੇ।
ਜੀ।
ਸੋ ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮਤਲਬ ਇਹ ਇਹ ਸਿਸਟਰ ਜੀ, ਤੁਸੀਂ ਇਸ ਘਰ ਦੇ ਵਿੱਚ ਰੈਂਟ ਤੇ ਰਹਿ ਰਹੇ ਜੇ ਨਾ, ਹਨਾ?
ਹਾਂਜੀ।
ਆਪਾਂ ਬ੍ਰਦਰ ਤੋਂ ਤੇ ਚਲੋ ਇਸ ਗੱਲ ਨੂੰ ਕਲੀਅਰ ਕੀਤਾ ਹੀ ਆ।
ਹਾਂਜੀ।
ਇਹਨਾਂ ਨੇ ਬੋਲਿਆ ਕਿ ਚੱਲ ਜਿਹੜੀ ਤੇਰੀ ਸੈਲਰੀ ਆਣੀ ਆ ਤੇ ਤੂੰ ਉਹਦੇ ਵਿੱਚੋਂ ਜੋ ਪੱਖਾ ਲੈਣਾ ਵਾ ਤੂੰ ਲੈ ਕੇ ਦੇ ਦੇ ਦੀ। ਇੱਕ ਮਾਂ ਦੇ ਕੋਲੋਂ ਵੀ ਹੈ ਨਾ, ਮਤਲਬ ਕਿੰਨਾ ਅੱਛਾ ਮਨ ਆ, ਉਹਨਾਂ ਨੇ ਵੀ ਇਹ ਚੀਜ਼ ਨੂੰ ਨਹੀਂ ਸੋਚਿਆ ਕਿ ਆਪਾਂ ਤੇ ਪਹਿਲਾਂ ਹੀ ਰੈਂਟ ਤੇ ਰਹਿ ਰਹੇ ਆ ਤੇ ਸਾਡੇ ਕੋਲ ਤੇ ਅੱਗੇ ਹੀ ਮਤਲਬ ਸਰਕਲ ਸਿਸਟਮ ਸਾਰਾ ਕੁਛ ਐਵੇਂ ਆ, ਤੇ ਮਤਲਬ ਆਪਣਾ ਜੇ ਘਰ ਨਹੀਂ ਆ, ਕੁਛ ਨਹੀਂ ਆ, ਤੇ ਤੂੰ ਕਹਿ ਰਿਹਾ ਕਿ ਹੈ ਨਾ ਮਤਲਬ ਪੱਖਾ ਲੈ ਕੇ ਦੇਣਾ ਵਾ। ਗੱਲ ਅਜ਼ੀਜ਼ੋ ਇੱਥੇ ਮਤਲਬ ਬਹੁਤ ਸਾਰੇ ਲੋਕ ਸ਼ਾਇਦ ਸੋਚ ਸਕਦੇ ਆ ਕਿ ਕੀ ਇਹ ਪੰਦਰਾਂ ਸੋਲਾਂ ਸਤਾਰਾਂ ਸੌ ਦੀ ਚੀਜ਼ ਆ ਤੇ ਉਹਨੂੰ ਇੰਨਾ ਜ਼ਿਆਦਾ ਹਾਈਲਾਈਟ ਕਰ ਰਹੇ ਆ, ਕਿਉਂਕਿ ਅਗਰ ਅਸੀਂ ਬਾਈਬਲ ਨੂੰ ਵੀ ਪੜ੍ਹਦੇ ਹਾਂ ਤੇ ਤੁਸੀਂ ਉੱਥੇ ਵੀ ਦੇਖ ਸਕਦੇ ਜੇ ਕਿ ਇੱਕ ਜੋ ਵਿਧਵਾ ਵਿਧਵਾ ਦਾ ਮਤਲਬ ਨਾਮ ਆਂਦਾ ਵਾ, ਤੇ ਜਦੋਂ ਉਹਨੇ ਵੀ ਬੀਜ ਪਾਇਆ ਤੇ ਜਿੱਥੇ ਬਹੁਤ ਸਾਰਿਆਂ ਦੇ ਕੋਲ ਬਹੁਤ ਸਾਰਾ ਸੀ, ਉਹਨਾਂ ਨੇ ਤੇ ਉਹਦੇ ਵਿੱਚੋਂ ਕੀਤਾ, ਲੇਕਿਨ ਉਹਦੇ ਕੋਲ ਜੋ ਹੈਗਾ ਸੀ ਉਹਨੇ ਉਹੀ ਉਹੀ ਮਤਲਬ ਬੀਜ ਦਿੱਤਾ। ਔਰ ਉਹਦੀ ਵੀ ਗਵਾਹੀ ਆ ਇੱਕ ਤਰ੍ਹਾਂ ਨਾਲ, ਉਹਦੀ ਵੀ ਉਹ ਗਵਾਹੀ ਮਤਲਬ ਰਿਕਾਰਡ ਕੀਤੀ ਗਈ ਆ, ਬਾਈਬਲ ਦੇ ਵਿੱਚ ਦੱਸਿਆ ਗਿਆ ਵਾ ਸਾਡੇ ਲਈ। ਤੇ ਸੱਚਮੁੱਚ ਇੱਥੇ ਵੀ ਮੈਂ ਸਮਝਦਾ ਵਾਂ ਕਿ ਕੁਛ ਇਸ ਤਰ੍ਹਾਂ ਦਾ ਹੀ ਆ, ਕਿਉਂਕਿ ਇਹਨਾਂ ਦੇ ਕੋਲ ਆਪਣਾ ਕੋਈ ਇੰਨਾ ਜ਼ਿਆਦਾ ਸਰਕਲ ਸਿਸਟਮ ਅਜੇ ਉਹਨਾਂ ਨਹੀਂ ਆ, ਲੇਕਿਨ ਫਿਰ ਵੀ ਜੋ ਕੁਛ ਵੀ ਉਹਨਾਂ ਕੋਲ ਹੈਗਾ ਸੀ ਉਹਦੇ ਵਿੱਚੋਂ ਵੀ ਉਹਨਾਂ ਨੇ ਜਰਾ ਜਿੰਨਾ ਵੀ ਨਹੀਂ ਇਹ ਸੋਚਿਆ ਕਿ ਚਲੋ ਅਜੇ ਦੋ ਮਹੀਨੇ ਚਾਰ ਮਹੀਨੇ ਰੁਕ ਜਾਂਦੇ ਹਾਂ ਜਾਂ ਨੈਕਸਟ ਜਿਹੜੀਆਂ ਆਉਣ ਵਾਲੀਆਂ ਗਰਮੀਆਂ ਉਦੋਂ ਇਹ ਸਾਰੇ ਇੰਤਜ਼ਾਮ ਕਰ ਦਾਂਗੇ। ਸੋ ਮੈਂ ਸਮਝਦਾ ਵਾਂ ਇਹ ਇੱਕ ਬੜੀ ਵੱਡੀ ਗੱਲ ਆ ਔਰ ਇਹਦੇ ਲਈ ਜਿਹੜਾ ਇਹਦਾ ਪ੍ਰਤੀਫਲ ਆ ਉਹ ਇਹਨਾਂ ਨੂੰ ਪਰਮੇਸ਼ਰ ਬਹੁਤਾਇਤ ਦੇ ਨਾਲ ਦੇ ਚੁੱਕੇ ਆ। ਤੇ ਸਾਡੀ ਦਿਲੋਂ ਦੁਆ ਆ, ਪ੍ਰਾਰਥਨਾ ਕਿ ਪ੍ਰਭੂ ਇਸ ਭੈਣ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਬੇਟੇ ਨੂੰ ਬਹੁਤ ਜ਼ਿਆਦਾ ਬਲੈਸ ਕਰਨ, ਆਸ਼ੀਸ਼ਿਤ ਕਰਨ, ਵਧਾਉਣ। ਤੇ ਸਭ ਗੱਲਾਂ ਲਈ ਖੁਦਾ ਦਾ ਧੰਨਵਾਦ ਵਾ। ਔਰ ਲਾਸਟ ਇੱਕ ਚੀਜ਼ ਜਿਹੜੀ ਮੈਂ ਫਿਰ ਤੋਂ ਇਸ ਭੈਣ ਨੂੰ ਵੀ ਪੁੱਛਣਾ ਚਾਹੁੰਦਾ ਵਾਂ ਕਿ ਸਿਸਟਰ ਜੀ, ਜਿੰਨਾ ਸਮਾਂ ਜਿਵੇਂ ਹੈ ਨਾ ਤੁਹਾਡੇ ਬੇਟੇ ਨੇ ਦੱਸ ਹੀ ਦਿੱਤਾ ਕਿ ਤੁਹਾਨੂੰ ਦੋ ਕੁ ਸਾਲ ਹੋ ਚੁੱਕੇ ਆ ਔਰ ਸਟਾਰਟਿੰਗ ਜਿਹੜੀ ਸੀ ਤੁਹਾਨੂੰ ਇੱਕ ਅਲਰਜੀ ਦੀ ਪ੍ਰੋਬਲਮ ਜਿਹਦੇ ਕਾਰਨ ਤੁਸੀਂ ਪ੍ਰਭੂ ਦੇ ਵਿੱਚ ਆਏ, ਕਿ ਚਲੋ ਉਹ ਤੇ ਬੱਚਾ ਵਾ ਤੇ ਹੋ ਸਕਦਾ ਵਾ ਕਈ ਕੁਛ ਲੋਕ ਇਹ ਨਾ ਸੋਚਣ ਕਿ ਸ਼ਾਇਦ ਉਹਨੂੰ ਵਰਗਲਾ ਲਿਆ ਵਾ ਜਾਂ ਉਹਨੂੰ ਆਪਣੀਆਂ ਗੱਲਾਂ 'ਚ ਲੈ ਆਂਦਾ ਵਾ। ਸੋ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਵਾਂ ਕਿ ਵਾਕਈ ਤੁਹਾਨੂੰ ਕਿਸੇ ਕਿਸਮ ਦਾ ਕੋਈ ਵੀ ਲਾਲਚ ਤੇ ਨਹੀਂ ਨਾ ਦਿੱਤਾ ਗਿਆ ਚਰਚ ਵਿੱਚ ਆਉਣ ਦੇ ਲਈ?
ਨਹੀਂ ਨਹੀਂ, ਸਾਨੂੰ ਕੋਈ ਲਾਲਚ ਨਹੀਂ ਦਿੱਤਾ ਗਿਆ। ਮੈਂ ਸਿਰਫ ਆਪਣੀ ਮਰਜ਼ੀ ਨਾਲ ਗਈ ਹਾਂ ਜਾਂ ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਆਓ ਆਓ, ਇਹ ਵੀ ਨਹੀਂ ਹੈ। ਮੈਂ ਸਿਰਫ ਆਪਣੀ ਮਰਜ਼ੀ ਨਾਲ, ਸਾਨੂੰ ਕੋਈ ਲਾਲਚ ਕੁਛ ਨਹੀਂ ਦਿੱਤਾ ਗਿਆ।
ਕਿ ਪ੍ਰਭੂ ਵਿੱਚ ਚੱਲ ਕੇ ਤੁਹਾਡਾ ਧਰਮ ਬਦਲਿਆ ਵਾ ਜਾਂ ਤੁਹਾਡਾ ਮਨ ਬਦਲਿਆ ਵਾ?
ਮੇਰਾ ਜੀਵਨ ਬਦਲਿਆ,
ਤੁਹਾਡਾ ਜੀਵਨ ਬਦਲਿਆ, ਤੁਹਾਡਾ ਮਨ ਬਦਲਿਆ ਵਾ, ਹਨਾ
ਮਨ ਬਦਲਿਆ। ਜੋ ਪਹਿਲਾਂ ਸੰਸਾਰ ਦੇ ਵਿੱਚ ਰਹਿੰਦੀ ਸੀ ਤੇ ਮੈਂ ਦੁਖੀ ਰਹਿੰਦੀ ਹਾਂ, ਮਤਲਬ ਕਿ ਕਿਸੇ ਟਾਈਮ ਸਾਡੇ ਘਰ ਰੋਟੀ ਤੱਕ ਨਹੀਂ ਚੱਜ ਤਰੀਕੇ ਨਾਲ ਬਣਦੀ ਸੀਗੀ, ਤੇ ਅੱਜ ਮੈਂ ਫਰਿੱਜ ਵੀ ਲੈ ਲਿਆ।
ਜੀ? ਓਕੇ, ਫਰਿੱਜ ਵੀ ਲੈ ਲਿਆ ਵਾ, ਕਿਉਂਕਿ ਤੁਸੀਂ ਸਮਝ ਸਕਦੇ ਜੋ ਜਦੋਂ ਇਨਸਾਨ ਸੰਸਾਰ ਦੇ ਵਿੱਚ ਹੁੰਦਾ, ਦੁੱਖਾਂ, ਬਿਮਾਰੀਆਂ, ਤਰ੍ਹਾਂ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੁੰਦਾ ਵਾ, ਉਹ ਜਿੰਨਾ ਵੀ ਸੇਵਿੰਗ ਹੁੰਦੀ, ਜਿੰਨਾ ਵੀ ਪੈਸਾ ਹੁੰਦਾ, ਉਹਨਾਂ ਚੀਜ਼ਾਂ 'ਚ ਨਿਕਲ ਜਾਂਦਾ ਵਾ। ਤੇ ਅੱਜ ਇਹ ਪ੍ਰਭੂ ਦੇ ਵਿੱਚ ਆਏ ਆ, ਕਿਉਂਕਿ ਜੀਵਨ ਜਿਹੜਾ ਆ ਉਹ ਪ੍ਰਭੂ ਦੇ ਨਾਮ ਦੇ ਵਿੱਚ ਆ, ਸ਼ਿਫਾ ਜਿਹੜੀ ਆ ਉਹ ਪ੍ਰਭੂ ਦੇ ਨਾਮ 'ਚ ਆ, ਛੁਟਕਾਰਾ ਜਿਹੜਾ ਆ ਉਹ ਸਿਰਫ ਤੇ ਸਿਰਫ ਪ੍ਰਭੂ ਦੇ ਨਾਮ ਦੇ ਵਿੱਚ ਆ ਔਰ ਉੱਥੋਂ ਹੀ ਸਾਨੂੰ ਮਿਲ ਸਕਦਾ ਵਾ। ਸਾਡਾ ਜਿਹੜਾ ਵਾ ਉਹ ਜੀਵਨ ਬਦਲਿਆ ਵਾ, ਸਾਡਾ ਮਨ ਬਦਲਿਆ ਵਾ, ਸਾਡਾ ਕਿਸੇ ਦਾ ਕੋਈ ਧਰਮ ਨਹੀਂ ਬਦਲਿਆ ਔਰ ਅਸੀਂ ਸਭ ਇਸ ਗੱਲ ਦੇ ਗਵਾਹ ਵਾਂ। ਸੋ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਣ, ਆਸ਼ੀਸ਼ ਦੇਣ ਇਸ ਗਵਾਹੀ ਦੇ ਨਾਲ। ਸਭ ਨੂੰ ਜੈ ਮਸੀਹ ਦੀ।
ਹਾਂਜੀ।